ਸਾਹਿਬ ਗੁਰਦੁਆਰੇ ਦੇ ਅੱਗੇ ਜਿਹੜੀ ਪਾਰਕਿੰਗ ਹੈ ਉਹਦਾ ਉਦਘਾਟਨ ਹੋਇਆ, ਇੱਕ ਆਹ ਰੋਡ ਦਾ ਉਦਘਾਟਨ ਹੋਇਆ। ਤੇ ਜਿੰਨੇ ਵੀ ਸਾਹਨੇਵਾਲ ਦੇ ਵਿੱਚ ਕੋਈ ਛੋਟੇ-ਮੋਟੇ ਕੰਮ ਹੈ, ਕਿੰਨੇ ਦਾ ਹੋ ਗਏ?
3 ਕਰੋੜ 25 ਲੱਖ।
3 ਕਰੋੜ 25 ਲੱਖ ਦੇ ਟੈਂਡਰ ਲੱਗੇ ਆ ਜੀ ਅੱਜ, ਤੇ ਉਹਦੇ ਉਦਘਾਟਨ ਕੀਤੇ ਆ। ਹਾਂਜੀ, ਜਿਹੜੇ ਵੀ ਕੰਮ ਰਹਿੰਦੇ ਆ ਪੂਰੇ ਕਰਾਂਗੇ।
ਮੁੰਡੀਆਂ ਸਾਹਿਬ, ਜਿੱਥੇ ਮਤਲਬ ਅੱਜ ਉਦਘਾਟਨ ਹੋ ਰਹੇ ਨੇ, ਜਿਹੜੀਆਂ ਗਲੀਆਂ ਦੀ ਕਾਫੀ ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ, ਉੱਥੇ ਜਿੱਥੇ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿ ਰਾਮਗੜ੍ਹ ਰਾਜਾ ਰੋਡ ਵਾਲੀ ਸੜਕ, ਉੱਚਾ ਪਿੰਡ ਵਾਲੀ ਰੋਡ ਦੀ ਸੜਕ ਹੈ, ਉਹਦੀ ਹਾਲਤ ਜਿਹੜੀ ਕਾਫੀ ਖਸਤਾ ਹੋਈ ਹੋਈ ਹੈ। ਕਾਫੀ ਲੋਕਾਂ ਦਾ ਮਤਲਬ ਕਹਿਣਾ ਵਾ ਕਿ ਉਹ ਰੋਡ ਹੈ ਕਦੋਂ ਤੱਕ ਪੂਰੀ ਹੋਊਗੀ?
ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਵੀ 20 ਸਾਲ ਤੋਂ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਕੋਈ ਵੀ ਰੋਡ ਨਹੀਂ ਸੀ ਬਣੀ। ਇਹਨਾਂ ਨੂੰ ਟਾਈਮ ਤੇ ਜ਼ਰੂਰ ਲੱਗੂਗਾ, ਕਾਫੀ ਰੋਡਾਂ ਬਣ ਗਈਆਂ ਜੇ। ਪਹਿਲਾਂ ਕਹਿੰਦੇ ਹੁੰਦੇ ਜਦੋਂ ਬੰਦੇ ਨੂੰ ਕੋਈ ਪ੍ਰੋਬਲਮ ਵੱਡੀ ਹੋਵੇ ਤਾਂ ਪਹਿਲਾਂ ਉਹਦਾ ਹੱਲ ਕੀਤਾ ਜਾਂਦਾ। ਜਿਹੜੀਆਂ ਸਾਡੀਆਂ ਮੇਨ ਪ੍ਰੋਬਲਮਾਂ ਹੈਗੀਆਂ, ਜਿੱਦਾਂ ਗੁਰਦੁਆਰਾ ਕਟਾਣਾ ਸਾਹਿਬ ਵਾਲੀ ਰੋਡ ਹੋ ਗਈ, ਰਾਹੋਂ ਰੋਡ ਹੋ ਗਈ, ਇਹੋ ਜਿਹੀਆਂ ਵੱਡੀਆਂ ਰੋਡਾਂ ਦਾ ਪਹਿਲਾਂ ਕੋਹੜ ਕੱਢਿਆ ਹੈ ਤੇ ਫਿੰਚੀਆਂ ਫੋੜੇ ਆ ਤੇ ਜਦੇ ਹਟ ਜਾਣਗੇ।
ਕਿਹੜਾ ਨੰਬਰ ਵਾਰਡ ਆ, ਕਿਹੜੀ ਕਿਹੜੀ ਗਲੀ ਦਾ?
ਤੇ ਇਹ ਵਾਰਡ ਨੰਬਰ 15 ਦੇ ਅਧੀਨ ਆਉਂਦੀ ਹੈ ਜੀ ਇਹ ਗਲੀ। ਇਹ ਆਪਣੇ ਗੁੱਗੀ ਕਪਲਾ ਜੀ ਵਾਲੀ ਗਲੀ ਵੱਜਦੀ ਹੈ ਤੇ ਇਹ ਗਲੀ ਦਾ ਉਦਘਾਟਨ ਚੇਅਰਮੈਨ ਜ਼ੋਰਾਵਰ ਸਿੰਘ ਵੱਲੋਂ ਕਰਿਆ ਗਿਆ ਹੈ ਤੇ ਇਸ ਗਲੀ ਦੀ ਜੋ ਲਾਗਤ ਆ ਉਹ 8 8.5 ਲੱਖ ਰੁਪਏ ਦੇ ਬਾਬਤ ਆਵੇਗੀ।
ਕਿੰਨੀ ਗਲੀ?
ਦੋ ਗਲੀਆਂ ਦਾ ਉਦਘਾਟਨ ਕਰਿਆ ਜੀ ਮੇਰੇ ਵਾਲੇ ਵਾਰਡ 'ਚ, ਵਾਰਡ ਨੰਬਰ 15 'ਚ। ਇੱਕ ਕਰਿਆ ਰੇਰੂ ਸਾਹਿਬ ਦੇ ਬਾਹਰ, ਉੱਤੇ ਇੰਟਰਲੌਕ ਟਾਇਲ ਲੱਗਣੀ ਹੈ ਜੀ। ਗੁਰਦੁਆਰਾ ਰੇਰੂ ਸਾਹਿਬ ਦੇ ਨਾਲ ਜੋ ਨਵੀਂ ਇਮਾਰਤ ਬਣੀ ਹੈ ਉਹਦੀ ਪਾਰਕਿੰਗ ਹੈ, ਉਹ ਬਾਹਰ ਇੰਟਰਲੌਕ ਟਾਇਲ ਲੱਗਣੀ ਹੈ, ਉਹਦਾ 9 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ। ਤੇ ਇਹ ਜਿਹੜੀ ਗਲੀ ਹੈ ਇਹ 8 8.5 ਲੱਖ ਰੁਪਏ ਦਾ ਪ੍ਰੋਜੈਕਟ।
ਮਤਲਬ ਜਿਹੜੇ ਹੁਣ ਉਦਘਾਟਨ ਕੀਤਾ ਗਿਆ, ਕਦੋਂ ਤੱਕ ਹੋਏਗੀ?
ਇਹ ਨਾਲ ਦੀ ਨਾਲ ਹੀ ਕੰਮ ਸਟਾਰਟ ਹੋ ਜਾਣਗੇ ਜੀ, ਕਿਉਂਕਿ ਮੁੰਡੀਆਂ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਜੋ ਵੀ ਵਿਕਾਸ ਦੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ, ਕੋਈ ਕੰਮ। ਦੇਖੋ ਜੀ, ਹਜੇ ਚੋਣ ਜਾਬਤੇ ਦਾ ਕੁਝ ਨਹੀਂ ਪਤਾ ਕਿ ਕਦੋਂ ਲੱਗਣਾ ਹੈ।
ਹਾਂਜੀ।
ਦੋ ਗਲੀਆਂ ਦਾ ਉਦਘਾਟਨ ਕੀਤੇ ਗਏ ਨੇ, ਕਿਹੜੀ ਕਿਹੜੀ ਜਗ੍ਹਾ ਦੇ ਉਦਘਾਟਨ?
ਇੱਕ ਤੇ ਰੇੜੂ ਸਾਹਿਬ ਗੁਰਦੁਆਰੇ ਦੇ ਅੱਗੇ ਜਿਹੜੀ ਪਾਰਕਿੰਗ ਹੈ ਉਹਦਾ ਉਦਘਾਟਨ ਹੋਇਆ, ਇੱਕ ਆਹ ਰੋਡ ਦਾ ਉਦਘਾਟਨ ਹੋਇਆ। ਤੇ ਜਿੰਨੇ ਵੀ ਸਾਹਨੇਵਾਲ ਦੇ ਵਿੱਚ ਕੋਈ ਛੋਟੇ-ਮੋਟੇ ਕੰਮ ਹੈ, ਕਿੰਨੇ ਦਾ ਹੋ ਗਏ?
3 ਕਰੋੜ 25 ਲੱਖ।
3 ਕਰੋੜ 25 ਲੱਖ ਦੇ ਟੈਂਡਰ ਲੱਗੇ ਆ ਜੀ ਅੱਜ, ਤੇ ਉਹਦੇ ਉਦਘਾਟਨ ਕੀਤੇ ਆ। ਹਾਂ, ਜਿਹੜੇ ਵੀ ਕੰਮ ਰਹਿੰਦੇ ਆ ਪੂਰੇ ਕਰਾਂਗੇ।
ਮੁੰਡੀਆਂ ਸਾਹਿਬ, ਜਿੱਥੇ ਮਤਲਬ ਅੱਜ ਉਦਘਾਟਨ ਹੋ ਰਹੇ ਨੇ, ਜਿਹੜੀਆਂ ਗਲੀਆਂ ਵੀ ਕਾਫੀ ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ, ਉੱਥੇ ਜਿੱਥੇ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿ ਰਾਮਗੜ੍ਹ ਰਾਜਾ ਰੋਡ ਵਾਲੀ ਸੜਕ, ਉੱਚਾ ਪਿੰਡ ਵਾਲੀ ਰੋਡ ਦੀ ਸੜਕ ਹੈ, ਉਹਦੀ ਹਾਲਤ ਜਿਹੜੀ ਕਾਫੀ ਖਸਤਾ ਹੋਈ ਹੋਈ ਹੈ। ਕਾਫੀ ਲੋਕਾਂ ਦਾ ਮਤਲਬ ਕਹਿਣਾ ਵਾ ਕਿ ਉਹ ਰੋਡ ਹੈ ਕਦੋਂ ਤੱਕ ਪੂਰੀ ਹੋਊਗੀ?
ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਵੀ 20 ਸਾਲ ਤੋਂ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਕੋਈ ਵੀ ਰੋਡ ਨਹੀਂ ਸੀ ਬਣੀ। ਇਹਨਾਂ ਨੂੰ ਟਾਈਮ ਤੇ ਜ਼ਰੂਰ ਲੱਗੂਗਾ, ਕਾਫੀ ਰੋਡਾਂ ਬਣ ਗਈਆਂ ਜੇ। ਪਹਿਲਾਂ ਕਹਿੰਦੇ ਹੁੰਦੇ ਜਦੋਂ ਬੰਦੇ ਨੂੰ ਕੋਈ ਪ੍ਰੋਬਲਮ ਵੱਡੀ ਹੋਵੇ ਤਾਂ ਪਹਿਲਾਂ ਉਹਦਾ ਹੱਲ ਕੀਤਾ ਜਾਂਦਾ। ਜਿਹੜੀਆਂ ਸਾਡੀਆਂ ਮੇਨ ਪ੍ਰੋਬਲਮਾਂ ਹੈਗੀਆਂ, ਜਿੱਦਾਂ ਗੁਰਦੁਆਰਾ ਕਟਾਣਾ ਸਾਹਿਬ ਵਾਲੀ ਰੋਡ ਹੋ ਗਈ, ਰਾਹੋਂ ਰੋਡ ਹੋ ਗਈ, ਇਹੋ ਜਿਹੀਆਂ ਵੱਡੀਆਂ ਰੋਡਾਂ ਦਾ ਪਹਿਲਾਂ ਕੋਹੜ ਕੱਢਿਆ ਹੈ ਤੇ ਫਿੰਚੀਆਂ ਫੋੜੇ ਆ ਤੇ ਜਦੇ ਹਟ ਜਾਣਗੇ।
ਅੱਜ ਜਿੱਥੇ ਉਦਘਾਟਨ ਕੀਤਾ ਗਿਆ, ਕਿੰਨੀ ਕਰੋੜ ਦੀ ਲਾਗਤ ਨਾਲ ਜਿਹੜਾ ਇਹ ਹੁਣ?
ਇਹ ਆਹ ਜਿਹੜਾ ਹੈਗਾ ਇਹ 8 ਕੁ ਲੱਖ, ਆਹ ਜਿਹੜਾ ਹੁਣ ਕੀਤਾ ਇਹ 8 ਲੱਖ ਦਾ, ਜਿਹੜਾ ਪਿੱਛੇ ਕਰਕੇ ਉਹ 9 ਲੱਖ ਦਾ ਸੀ ਕਟਾਣਾ ਆਪਣੇ ਰੇੜੂ ਸਾਹਿਬ ਗੁਰਦੁਆਰੇ ਵਾਲਾ।
8 ਲੱਖ ਦੇ ਕਰੀਬ।
ਕਿਹੜਾ ਨੰਬਰ ਵਾਰਡ ਆ, ਕਿਹੜੀ ਕਿਹੜੀ ਗਲੀ ਦਾ ਉਦਘਾਟਨ ਕੀਤਾ ਗਿਆ?
ਤੇ ਇਹ ਵਾਰਡ ਨੰਬਰ 15 ਦੇ ਅਧੀਨ ਆਉਂਦੀ ਹੈ ਜੀ ਇਹ ਗਲੀ। ਇਹ ਆਪਣੇ ਗੁੱਗੀ ਕਪਲਾ ਜੀ ਵਾਲੀ ਗਲੀ ਵੱਜਦੀ ਹੈ ਤੇ ਇਹ ਗਲੀ ਦਾ ਉਦਘਾਟਨ ਚੇਅਰਮੈਨ ਜ਼ੋਰਾਵਰ ਸਿੰਘ ਵੱਲੋਂ ਕਰਿਆ ਗਿਆ ਹੈ ਤੇ ਇਸ ਗਲੀ ਦੀ ਜੋ ਲਾਗਤ ਆ ਉਹ 8 8.5 ਲੱਖ ਰੁਪਏ ਦੇ ਬਾਬਤ ਆਵੇਗੀ।
ਕਿੰਨੀ ਗਲੀ ਦਾ ਉਦਘਾਟਨ ਕੀਤਾ? ਇੱਕ ਗਲੀ ਦਾ?
ਦੋ ਗਲੀਆਂ ਦਾ ਉਦਘਾਟਨ ਕਰਿਆ ਜੀ ਮੇਰੇ ਵਾਲੇ ਵਾਰਡ 'ਚ, ਵਾਰਡ ਨੰਬਰ 15 'ਚ। ਇੱਕ ਕਰਿਆ ਰੇਰੂ ਸਾਹਿਬ ਦੇ ਬਾਹਰ, ਉੱਤੇ ਇੰਟਰਲੌਕ ਟਾਇਲ ਲੱਗਣੀ ਹੈ ਜੀ। ਗੁਰਦੁਆਰਾ ਰੇਰੂ ਸਾਹਿਬ ਦੇ ਨਾਲ ਜੋ ਨਵੀਂ ਇਮਾਰਤ ਬਣੀ ਹੈ ਉਹਦੀ ਪਾਰਕਿੰਗ ਹੈ, ਉਹ ਬਾਹਰ ਇੰਟਰਲੌਕ ਟਾਇਲ ਲੱਗਣੀ ਹੈ, ਉਹਦਾ 9 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ। ਤੇ ਇਹ ਜਿਹੜੀ ਗਲੀ ਹੈ ਇਹ 8 8.5 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ।
ਤੇ ਮਤਲਬ ਜਿਹੜੇ ਹੁਣ ਉਦਘਾਟਨ ਕੀਤਾ ਗਿਆ, ਕਦੋਂ ਤੱਕ ਹੋਏਗੀ ਚੱਲੂ?
ਇਹ ਨਾਲ ਦੀ ਨਾਲ ਹੀ ਕੰਮ ਸਟਾਰਟ ਹੋ ਜਾਣਗੇ ਜੀ, ਕਿਉਂਕਿ ਮੁੰਡੀਆਂ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਜੋ ਵੀ ਵਿਕਾਸ ਦੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ। ਕੋਈ ਕੰਮ
ਕਾਰਪੋਰੇਸ਼ਨ ਇਲੈਕਸ਼ਨ ਵੀ ਆ ਰਹੇ ਹੋਣਗੇ, ਚੋਣ ਜਾਬਤਾ ਲੱਗ ਜਾਣਾ ਹੁਣ ਤਾਂ ਫਿਲਹਾਲ ਦੇ ਬਣ ਗਈਆਂ ਜੀ ਗਲੀਆਂ।
ਦੇਖੋ ਜੀ, ਹਜੇ ਚੋਣ ਜਾਬਤੇ ਦਾ ਕੁਝ ਨਹੀਂ ਪਤਾ ਕਿ ਕਦੋਂ ਲੱਗਣਾ ਹੈ, ਕਿਉਂਕਿ ਇਲੈਕਸ਼ਨ ਦਾ ਮਤਲਬ ਮਹੀਨੇ ਤੱਕ ਵੀ ਹੋ ਸਕਦੀ ਹੈ, ਸਵਾ ਮਹੀਨਾ ਵੀ ਹੋ ਸਕਦਾ ਹੈ, ਉਹ ਮਹੀਨੇ ਦੇ ਵਿੱਚ ਵਿੱਚ ਵੀ ਹੋ ਸਕਦੀ ਹੈ।
ਹੋਰ ਕਿਹੜੇ ਕਿਹੜੇ ਵਾਰਡ ਦੇ ਕੰਮ ਨੇ ਤੁਹਾਡੇ ਇਸ ਤਰ੍ਹਾਂ ਦੇ ਆਉਣ ਵਾਲੇ, ਕਿੰਨੀ ਗਲੀਆਂ ਜਿਹੜੀਆਂ ਬਣ
ਮੇਰੇ ਵਾਲੇ ਵਾਰਡ 'ਚ ਤਾਂ ਲਗਭਗ ਸਾਰਾ ਕੰਪਲੀਟ ਹੈ ਜੀ। ਕੁਝ ਰਿਪੇਅਰ ਦੇ ਕੰਮ ਨੇ, ਉਹ ਵੀ ਟੈਂਡਰ ਲੱਗੇ ਹੋਏ ਨੇ, ਉਹ ਵੀ ਜੋ ਹੌਦੀਆਂ ਨਾਲੀਆਂ ਦੇ ਕੋਈ ਢੱਕਣ ਢੁੱਕਣ ਨੇ, ਉਹ ਵੀ ਜਲਦੀ ਮਤਲਬ ਰਿਪੇਅਰ ਵਾਲੇ ਕੰਮ ਜਲਦੀ ਸਟਾਰਟ ਹੋ ਜਾਣਗੇ।